Asia cup ਦੇ ਫਾਈਨਲ ਦੇ ਵਿੱਚ ਪਹੁੰਚਿਆ ਪਾਕਿਸਤਾਨ। ਬੰਗਲਾਦੇਸ਼ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਾਕਿਸਤਾਨ ਨੇ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ ਫੋਰ ਦੇ ਵਿੱਚ ਬੰਗਲਾਦੇਸ਼ ਨੂੰ ਗਿਆਰਾਂ ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ ਹੋਵੇਗੀ। ਏਸ਼ੀਆ ਕੱਪ ਵੀਹ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੁਕਾਬਲਾ ਹੋਵੇਗਾ। ਅਠਾਈ ਸਤੰਬਰ ਨੂੰ ਦੁਬਈ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੈਚ ਹੋਣ ਜਾ ਰਿਹਾ ਹੈ। ਏਸ਼ੀਆ ਕੱਪ ਦੇ ਵਿੱਚ ਗਿਆਰਾਂ ਵਾਰ ਫਾਈਨਲ ਦੇ ਵਿੱਚ ਪਹੁੰਚੀ ਹੈ ਭਾਰਤ ਦੀ ਟੀਮ ਤੇ ਪਹਿਲੀ ਵਾਰ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਆਮੋ ਸਾਹਮਣੇ ਹੋਣਗੇ ਭਾਰਤ ਤੇ ਪਾਕਿਸਤਾਨ। ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਤੇਰ੍ਹਵੀਂ ਵਾਰ ਕਿਸੇ ਟੂਰਨਾਮੈਂਟ ਜਾਂ ਟਰਾਈ ਸੀਰੀਜ਼ ਦਾ ਫਾਈਨਲ ਹੋਵੇਗਾ। ਇਸ ਤੋਂ ਪਹਿਲਾਂ ਹੋਏ ਬਾਰਾਂ ਮੁਕਾਬਲਿਆਂ ਦੇ ਵਿੱਚ ਅੱਠ ਵਾਰ ਪਾਕਿਸਤਾਨ ਤੇ ਮਹਿਜ਼ ਚਾਰ ਵਾਰ ਭਾਰਤ ਨੂੰ ਜਿੱਤ ਮਿਲੀ ਹੈ। ਤਾਂ ਹੁਣ ਬਿਲਕੁਲ ਸਪਸ਼ਟ ਹੋ ਚੁੱਕਾ ਹੈ ਕਿ ਫਾਈਨਲ ਮੁਕਾਬਲਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ, ਕਿਉਂਕਿ ਸੁਭਾਵਿਕ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮਹਾ ਮੁਕਾਬਲਾ ਹੋਵੇ, ਫਾਈਨਲ ਮੈਚ ਹੋਵੇ, ਤਾਂ ਫਿਰ ਕ੍ਰਿਕਟ ਪ੍ਰੇਮੀਆਂ ਦਾ, ਦੇਸ਼ ਵਾਸੀਆਂ ਦਾ ਕਰੇਜ਼ ਕਿਸ ਤਰੀਕੇ ਦਾ ਹੁੰਦਾ ਹੈ, ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ ਅਠਾਈ ਸਤੰਬਰ ਨੂੰ ਹੁਣ ਦੁਬਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਫਾਈਨਲ ਮੈਚ ਹੋਣ ਜਾ ਰਿਹਾ, ਕਿਉਂਕਿ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਾਕਿਸਤਾਨ ਦੀ ਟੀਮ ਪਹੁੰਚ ਚੁੱਕੀ ਹੈ। ਬੰਗਲਾਦੇਸ਼ ਨੂੰ ਹਰਾ ਕੇ ਪਾਕਿਸਤਾਨ ਨੇ ਫਾਈਨਲ ਮੁਕਾਬਲੇ ਦੇ ਵਿੱਚ, ਫਾਈਨਲ ਮੈਚ ਦੇ ਵਿੱਚ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ ਫੋਰ ਦੇ ਵਿੱਚ ਬੰਗਲਾਦੇਸ਼ ਨੂੰ ਗਿਆਰਾਂ ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ ਅਠਾਈ ਸਤੰਬਰ ਨੂੰ ਹੋਵੇਗੀ। ਅਠਾਈ ਸਤੰਬਰ ਨੂੰ ਦੁਬਈ ਦੇ ਵਿੱਚ ਹੀ ਇਹ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ ਪਾਕਿਸਤਾਨ। ਬੰਗਲਾਦੇਸ਼ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਾਕਿਸਤਾਨ ਨੇ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ ਫੋਰ ਦੇ ਵਿੱਚ ਬੰਗਲਾਦੇਸ਼ ਨੂੰ ਗਿਆਰਾਂ ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ ਹੋਵੇਗੀ। ਏਸ਼ੀਆ ਕੱਪ ਵੀਹ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੁਕਾਬਲਾ ਹੋਵੇਗਾ। ਅਠਾਈ ਸਤੰਬਰ ਨੂੰ ਦੁਬਈ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੈਚ ਹੋਣ ਜਾ ਰਿਹਾ ਹੈ। ਏਸ਼ੀਆ ਕੱਪ ਦੇ ਵਿੱਚ ਗਿਆਰਾਂ ਵਾਰ ਫਾਈਨਲ ਦੇ ਵਿੱਚ ਪਹੁੰਚੀ ਹੈ ਭਾਰਤ ਦੀ ਟੀਮ ਤੇ ਪਹਿਲੀ ਵਾਰ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਆਮੋ ਸਾਹਮਣੇ ਹੋਣਗੇ ਭਾਰਤ ਤੇ ਪਾਕਿਸਤਾਨ। ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਤੇਰ੍ਹਵੀਂ ਵਾਰ ਕਿਸੇ ਟੂਰਨਾਮੈਂਟ ਜਾਂ ਟਰਾਈ ਸੀਰੀਜ਼ ਦਾ ਫਾਈਨਲ ਹੋਵੇਗਾ। ਇਸ ਤੋਂ ਪਹਿਲਾਂ ਹੋਏ ਬਾਰਾਂ ਮੁਕਾਬਲਿਆਂ ਦੇ ਵਿੱਚ ਅੱਠ ਵਾਰ ਪਾਕਿਸਤਾਨ ਤੇ ਮਹਿਜ਼ ਚਾਰ ਵਾਰ ਭਾਰਤ ਨੂੰ ਜਿੱਤ ਮਿਲੀ ਹੈ। ਤਾਂ ਹੁਣ ਬਿਲਕੁਲ ਸਪਸ਼ਟ ਹੋ ਚੁੱਕਾ ਹੈ ਕਿ ਫਾਈਨਲ ਮੁਕਾਬਲਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ, ਕਿਉਂਕਿ ਸੁਭਾਵਿਕ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮਹਾ ਮੁਕਾਬਲਾ ਹੋਵੇ, ਫਾਈਨਲ ਮੈਚ ਹੋਵੇ, ਤਾਂ ਫਿਰ ਕ੍ਰਿਕਟ ਪ੍ਰੇਮੀਆਂ ਦਾ, ਦੇਸ਼ ਵਾਸੀਆਂ ਦਾ ਕਰੇਜ਼ ਕਿਸ ਤਰੀਕੇ ਦਾ ਹੁੰਦਾ ਹੈ, ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ ਅਠਾਈ ਸਤੰਬਰ ਨੂੰ ਹੁਣ ਦੁਬਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਫਾਈਨਲ ਮੈਚ ਹੋਣ ਜਾ ਰਿਹਾ, ਕਿਉਂਕਿ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਾਕਿਸਤਾਨ ਦੀ ਟੀਮ ਪਹੁੰਚ ਚੁੱਕੀ ਹੈ। ਬੰਗਲਾਦੇਸ਼ ਨੂੰ ਹਰਾ ਕੇ ਪਾਕਿਸਤਾਨ ਨੇ ਫਾਈਨਲ ਮੁਕਾਬਲੇ ਦੇ ਵਿੱਚ, ਫਾਈਨਲ ਮੈਚ ਦੇ ਵਿੱਚ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ ਫੋਰ ਦੇ ਵਿੱਚ ਬੰਗਲਾਦੇਸ਼ ਨੂੰ ਗਿਆਰਾਂ ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ ਅਠਾਈ ਸਤੰਬਰ ਨੂੰ ਹੋਵੇਗੀ। ਅਠਾਈ ਸਤੰਬਰ ਨੂੰ ਦੁਬਈ ਦੇ ਵਿੱਚ ਹੀ ਇਹ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ।